ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ 5 ਨਵੰਬਰ ਕੱਤਕ ਦੀ ਪੁੰਨਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਇਸ ਦਿਨ ਧੰਨ ਧੰਨ ਸ਼੍ਰੀ guru nanak dev ji ਦਾ ਪ੍ਰਕਾਸ਼ ਪੁਰਬ ਵੀ ਮਨਾਇਆ ਜਾ ਰਿਹਾ ਹੈ। ਤੇ ਜੇਕਰ ਇਸ ਦਿਨ ਤੁਸੀਂ 3 ਤੋਂ 5 ਵਜੇ ਦੇ ਵਿਚਕਾਰ ਉੱਠ ਪੈਂਦੇ ਹੋ ਤਾਂ ਇਹ ਸ਼ਬਦ ਬੋਲ ਲੈਂਦੇ ਹੋ, ਮੰਨ ਕੇ ਚੱਲੋ ਕਿ ਤੁਹਾਡੀਆਂ 21 ਕੁਲਾਂ ਤਰ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ guru nanak dev ji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਹਿਲਾਂ ਤਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜੇਕਰ ਤੁਹਾਡੇ ਕੋਲ ਵੀਡੀਓ ਪਹੁੰਚ ਚੁੱਕੀ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਅੱਜ ਦੀ ਇਸ ਵੀਡੀਓ ਦੇ ਰਾਹੀਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਪਾਵਰਫੁਲ ਸ਼ਬਦ ਦੇ ਜਾਪ ਦੀ ਸਾਂਝ ਪਾਉਣ ਜਾ ਰਹੇ ਹਾਂ, ਇੱਕ ਪਾਵਰਫੁਲ ਜੁਗਤੀ ਦੇ ਬਾਰੇ ਸਾਂਝ ਪਾਉਂਦੇ ਹਾਂ। ਇਸ ਕਰਕੇ ਆਪ ਵੀ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਤੇ ਸਮਝ ਲੈਣਾ। ਇਸ ਜੁਗਤੀ ਨੂੰ, ਇਹ ਸ਼ਬਦ ਦੇ ਜਾਪ ਨੂੰ ਆਪਣੇ ਜੀਵਨ ਦਾ ਨਿਯਮ ਬਣਾਉਣਾ ਹੈ ਅਤੇ ਹੋਰਾਂ ਨਾਲ ਵੀ ਇਹ ਜਾਣਕਾਰੀ ਨੂੰ ਜ਼ਰੂਰ ਸਾਂਝਾ ਕਰਨਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ, ਤੁਹਾਡੇ ਕਹਿਣ ਦੇ ਨਾਲ ਕੋਈ ਇੱਕ ਜੀਵ ਵੀ ਗੁਰੂ ਦੀ gurbani ਨਾਲ ਜੁੜ ਜਾਂਦਾ ਹੈ, ਇਸ ਸ਼ਬਦ ਦੇ ਨਾਲ, ਇਸ ਜੁਗਤੀ ਦੇ ਨਾਲ ਜੁੜ ਜਾਂਦਾ ਹੈ, ਤਾਂ ਉਹਦਾ ਵੀ ਭਲਾ ਹੋਵੇਗਾ ਹੀ ਹੋਵੇਗਾ, ਤਾਂ ਤੁਹਾਡਾ ਵੀ ਭਲਾ ਹੋ ਜਾਣਾ ਹੈ, ਕਿਉਂਕਿ ਤੁਸੀਂ ਉਹਨੂੰ ਇੱਕ ਸਹੀ ਰਾਹ ਵਿਖਾਇਆ ਹੋਵੇਗਾ। ਸੋ ਇਸ ਕਰਕੇ ਆਪ ਵੀ ਪਹਿਲਾਂ ਪੂਰੀ ਪੂਰੀ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲਓ ਤੇ ਸਮਝ ਲਿਓ, ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਧ ਸੰਗਤ ਜੀ, ਕਈ ਭੈਣ ਭਰਾ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੇ ਹਨ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਕਈ ਵਾਰ ਸਾਡਾ ਮਨ ਇੱਧਰ ਉੱਧਰ ਭਟਕ ਜਾਂਦਾ ਹੈ, ਸਾਡਾ ਮਨ ਡਾਵਾਂ ਡੋਲ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦਿਆਂ ਹੋਇਆਂ ਆਖਦੇ ਹਨ ਜੀ ਕਿ ਆਪਣੇ ਮਨ ਨੂੰ ਡੋਲਣ ਨਾ ਦਿਓ, ਆਪਣੇ ਮਨ ਨੂੰ ਗੁਰੂ ਚਰਨਾਂ ਤੋਂ ਦੂਰ ਨਾ ਹੋਣ ਦਿਓ, ਕਿਉਂਕਿ ਜਿੰਨਾ ਹੀ ਸਾਡਾ ਵਿਸ਼ਵਾਸ, ਸਾਡਾ ਭਰੋਸਾ ਆਪਣੇ ਗੁਰੂ ਦੇ ਪ੍ਰਤੀ ਹੋਵੇਗਾ ਨਾ, ਓਨੀ ਹੀ ਛੇਤੀ ਸਾਡੇ ਵਾਹਿਗੁਰੂ ਜੀ ਦੀ ਕਿਰਪਾ ਸਾਡੇ ਤੇ ਹੋਵੇਗੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਜਾਪ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੇਕਰ ਪੂਰੇ ਭਰੋਸੇ ਨਾਲ, ਪੂਰੀ ਸ਼ਰਧਾ ਦੇ ਨਾਲ ਇਸ ਸ਼ਬਦ ਦਾ ਜਾਪ ਤੁਸੀਂ ਕਰ ਲਿਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਤੇ ਬਰਕਤਾਂ ਉਸ ਹੀ ਮਨੁੱਖ ਦੀ ਝੋਲੀ ਵਿੱਚ ਪੈਂਦਿਆਂ ਫਿਰ ਦੇਰ ਨਹੀਂ ਲੱਗਣੀ। ਸਾਧ ਸੰਗਤ ਜੀ, ਜਦੋਂ ਕੋਈ ਵੀ ਦੁਖੀ ਮਨੁੱਖ ਕਿਸੇ ਨਾਮ ਜਪਣ ਵਾਲੇ ਦੇ ਕੋਲ ਜਾਂਦਾ ਹੈ, ਕਿਸੇ ਗੁਰਮੁਖ ਪਿਆਰੇ ਕੋਲ ਜਾਂਦਾ ਹੈ, ਤਾਂ ਸੰਤ ਮਹਾਂਪੁਰਖਾਂ ਜੀ ਦੇ ਕੋਲ ਜਾਂਦਾ ਹੈ, ਤਾਂ ਅੱਗੋਂ ਮਹਾਂਪੁਰਖ ਜੀ ਇਸੇ ਸ਼ਬਦ ਦੇ ਜਾਪ ਬਾਰੇ ਦੱਸਦੇ ਹਨ ਕਿ ਭਾਈ ਇਹ ਸ਼ਬਦ ਦਾ ਜਾਪ ਕਰੋ, ਇਸ ਤਰੀਕੇ ਨਾਲ ਕਰੋ। ਹਮੇਸ਼ਾ ਹੀ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਨੂੰ ਆਖਦੇ ਹਨ, ਕਿਉਂਕਿ ਅੰਮ੍ਰਿਤ ਵੇਲਾ ਬੜਾ ਹੀ ਪਾਵਰਫੁਲ ਤੇ ਪਵਿੱਤਰ ਵੇਲਾ ਮੰਨਿਆ ਜਾਂਦਾ ਹੈ, ਕਿਉਂਕਿ ਇਸ ਵੇਲੇ ਦੇ ਵਿੱਚ ਉਹੀ ਉੱਠਦੇ ਹਨ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਉਠਾਉਂਦੇ ਹਨ। ਸਾਧ ਸੰਗਤ ਜੀ, 5 ਵਜੇ ਤੋਂ ਬਾਅਦ, 6 ਵਜੇ ਤੋਂ ਬਾਅਦ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਕੰਮਾਂ ਧੰਦਿਆਂ ਦੇ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਦੇ ਕਰਕੇ ਉੱਠਣਾ ਹੀ ਪੈਂਦਾ ਹੈ। ਪਰ ਮਹਾਂਪੁਰਖ ਜੀ ਆਖਦੇ ਹਨ ਕਿ ਜਿਹੜੇ 5 ਵਜੇ ਤੋਂ ਪਹਿਲਾਂ ਉੱਠਦੇ ਹਨ, ਉਹ ਉੱਠਦੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਪਿਆਰ ਵਿੱਚ ਉੱਠਦੇ ਹਨ। ਫਿਰ ਜਦੋਂ ਇਸ ਤਰ੍ਹਾਂ ਪਿਆਰ ਵਿੱਚ ਉੱਠਦੇ ਹਨ, ਉੱਠ ਕੇ ਭਜਨ ਬੰਦਗੀ ਕਰਦੇ ਹਨ, ਉਹਨਾਂ ਦੇ ਉੱਤੇ ਪਰਮਾਤਮਾ ਜੀ, ਨਿਰੰਕਾਰ ਜੀ, ਗੁਰੂ ਨਾਨਕ ਪਾਤਸ਼ਾਹ ਜੀ ਭਾਵ ਖੁਦ ਨਿਰੰਕਾਰ ਉਹਨਾਂ ਦੇ ਉੱਤੇ ਮਿਹਰਬਾਨ ਹੁੰਦੇ ਹਨ। ਪੂਰੀ ਕੁਦਰਤ, ਪੂਰੀ ਕਾਇਨਾਤ ਵੀ ਮਿਹਰਬਾਨ ਹੋ ਜਾਂਦੀ ਹੈ ਕਿ ਇਹ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰ ਰਿਹਾ ਹੈ, ਗੁਰੂ ਗੁਰੂ ਕਰ ਰਿਹਾ ਹੈ। ਸੋ ਸਾਨੂੰ ਹਰ ਵੇਲੇ ਇਹ ਸਮਝਾਇਆ ਜਾਂਦਾ ਹੈ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਕਿਉਂਕਿ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਨਾਮ, ਅੰਮ੍ਰਿਤ ਵੇਲੇ ਦੀ ਕੀਤੀ ਹੋਈ ਬੰਦਗੀ, ਅਰਦਾਸ ਬੇਨਤੀ ਬਹੁਤ ਛੇਤੀ ਪ੍ਰਵਾਨ ਹੋ ਜਾਂਦੀ ਹੈ। ਸਾਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿਹਾ ਜਾਂਦਾ ਹੈ, ਪਰ ਆਹ ਜਿਹੜੇ ਦਿਹਾੜੇ ਚੱਲ ਰਹੇ ਹਨ, ਜਿਵੇਂ ਕਿ 5 ਨਵੰਬਰ ਨੂੰ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru nanak dev ji ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਬਹੁਤ ਵੱਡਾ ਦਿਹਾੜਾ ਆ ਰਿਹਾ ਹੈ ਹਰ ਇੱਕ ਸਿੱਖ ਦੇ ਲਈ। ਇਹ ਦਿਨ ਬੜਾ ਹੀ ਖਾਸ ਹੈ, ਇਹ ਦਿਨ ਬਹੁਤ ਵੱਡਾ ਹੈ ਸਿੱਖ ਦੀ ਜ਼ਿੰਦਗੀ ਦੇ ਵਿੱਚ। ਇਹਦੇ ਤੋਂ ਵੱਡਾ ਦਿਨ ਕੋਈ ਹੋਰ ਹੋ ਹੀ ਨਹੀਂ ਸਕਦਾ। ਇਸ ਕਰਕੇ ਇਸ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ ਬੈਠ ਕੇ ਭਜਨ ਬੰਦਗੀ ਕਰੀਏ, ਤਾਂ ਅੱਗੋਂ ਗੁਰੂ ਨਾਨਕ ਪਾਤਸ਼ਾਹ ਜੀ ਵੀ ਫਿਰ ਬਹੁਤ ਨਿਹਾਲ ਹੁੰਦੇ ਹਨ। ਅੰਮ੍ਰਿਤ ਵੇਲੇ ਤਾਂ ਆਪਾਂ ਹਰ ਰੋਜ਼ ਉੱਠਣਾ ਹੈ, ਪਰ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿੰਨਾ ਜ਼ਿਆਦਾ ਸਮਾਂ ਭਜਨ ਬੰਦਗੀ ਕੀਤੀ ਜਾਵੇ, ਓਨਾ ਹੀ ਜ਼ਿਆਦਾ ਫਲ ਮਿਲੇਗਾ। ਜੇਕਰ ਤੁਸੀਂ ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਉੱਠ ਜਾਂਦੇ ਹੋ, ਭਜਨ ਬੰਦਗੀ ਕਰਦੇ ਹੋ, ਤਾਂ ਮੰਨ ਕੇ ਚੱਲੋ ਕਿ ਇਹਨਾਂ ਦਿਹਾੜਿਆਂ ਦੇ ਵਿੱਚ ਤੁਹਾਡੇ ਤੇ ਕਿਰਪਾ ਜ਼ਰੂਰ ਹੋਵੇਗੀ। ਪਰ ਤੁਸੀਂ ਸਮਾਂ ਵਧਾਉਣਾ ਹੈ। ਕਈ ਭੈਣ ਭਰਾ ਆਖਦੇ ਹਨ ਜੀ ਸਾਨੂੰ ਆਪਣੇ ਆਪ ਹੀ 3 ਵਜੇ ਜਾਗ ਆ ਜਾਂਦੀ ਹੈ, ਤਾਂ ਉਹ ਤਾਂ ਬੜੇ ਹੀ ਕਰਮਾਂ ਤੇ ਭਾਗਾਂ ਵਾਲੇ ਹਨ, ਕਿਉਂਕਿ ਇਸ ਤਰ੍ਹਾਂ ਦਾ ਉੱਠਣਾ ਕਿਸੇ ਕਿਸੇ ਨੂੰ ਨਸੀਬ ਹੁੰਦਾ ਹੈ।
ਮਹਾਂਪੁਰਖ ਜੀ ਆਖਦੇ ਹਨ ਕਿ ਰਾਤ ਨੂੰ 3 ਵਜੇ ਤੋਂ ਬਾਅਦ ਅਚਾਨਕ ਜਾਗ ਆ ਜਾਣੀ ਇਹ ਕੋਈ ਆਮ ਗੱਲ ਨਹੀਂ ਹੁੰਦੀ, ਇਹ ਬੜੀ ਹੀ ਖਾਸ ਗੱਲ ਹੈ। ਇਹ ਕਿਸੇ ਖਾਸ ਮਕਸਦ ਦੇ ਲਈ ਪਰਮ ਪਿਤਾ ਪਰਮਾਤਮਾ ਜੀ ਆਪ ਜੀ ਨੂੰ ਉਠਾਉਂਦੇ ਹਨ, ਕੋਈ ਚੰਗਾ ਹੀ ਕਰਮ ਹੁੰਦਾ ਹੈ। ਤੁਸੀਂ ਆਪ ਉੱਠ ਕੇ ਪਰਮਾਤਮਾ ਜੀ ਦਾ ਨਾਮ ਜਪੋ। ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਮਾੜੇ ਕਰਮਾਂ ਦੇ ਵਰਕੇ ਪਾੜ ਕੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਵਾਲਿਆਂ ਦੇ ਕਰਮ ਜਿਹੜੇ ਹਨ ਸਿੱਧੇ ਕਰ ਦਿੰਦੇ ਹਨ, ਮਾਂਜ ਦਿੰਦੇ ਹਨ। ਆਪਣੇ ਕਰਮ ਨਿਰਮਲ ਕਰਨੇ ਹਨ, ਆਪਣੇ ਖਾਤੇ ਵਿੱਚ ਪੁੰਨ ਬਣਾਉਣੇ ਹਨ। ਇਹ ਪੁੰਨ ਆਪਾਂ ਹਰ ਰੋਜ਼ ਹੀ ਬਣਾਉਣੇ ਹਨ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ। ਪਰ ਜਦੋਂ ਸਾਡੇ ਜੀਵਨ ਦੇ ਵਿੱਚ ਇਹ ਵੱਡੇ ਦਿਹਾੜੇ ਆਉਂਦੇ ਹਨ, ਗੁਰਪੁਰਬ ਆਉਂਦੇ ਹਨ, ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਆਉਂਦੇ ਹਨ, ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਦਿਵਸ ਆਉਂਦੇ ਹਨ, ਗੁਰਤਾ ਗੱਦੀ ਦਿਵਸ ਆਉਂਦੇ ਹਨ, ਸ਼ਹੀਦ ਸਿੰਘਾਂ ਦੇ ਨਾਲ ਸੰਬੰਧਿਤ ਦਿਨ ਆਉਂਦੇ ਹਨ, ਉਦੋਂ ਜਿੰਨਾ ਵੀ ਹੋ ਸਕੇ ਜ਼ਿਆਦਾ ਭਜਨ ਬੰਦਗੀ ਕਰਿਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਹੋਇਆਂ ਰਾਤ ਦੇ 3 ਵਜੇ ਤੋਂ ਬਾਅਦ ਜੇਕਰ ਆਪਣੇ ਆਪ ਜਾਗ ਆ ਜਾਂਦੀ ਹੈ ਤਾਂ ਬੜੀ ਵਧੀਆ ਗੱਲ ਹੈ। ਫਿਰ ਇਹ ਵੇਲਾ ਵਕਤ ਜਿਹੜਾ ਹੈ ਤੁਹਾਨੂੰ ਨਹੀਂ ਵਿਚਾਰਨਾ ਚਾਹੀਦਾ। ਉੱਠ ਕੇ ਭਜਨ ਬੰਦਗੀ ਕਰਨ ਲਈ ਬੈਠ ਜਾਓ, ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। 1-2 ਘੰਟੇ, ਸਵਾ ਘੰਟਾ ਬੈਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰੋ। ਵੇਖਿਓ ਫਿਰ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਕਿਵੇਂ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਬਰਕਤ ਪਾਉਣਗੇ, ਬਖਸ਼ਿਸ਼ਾਂ ਦਾ ਖਜ਼ਾਨਾ ਤੁਹਾਡੇ ਹੱਥ ਲੱਗ ਜਾਵੇਗਾ, ਰਹਿਮਤਾਂ ਮਿਹਰਾਂ ਤੁਹਾਨੂੰ ਪ੍ਰਾਪਤ ਹੋਣ ਦਾ ਵੇਲਾ ਤੁਹਾਨੂੰ ਮਿਲ ਜਾਵੇਗਾ। ਜੇਕਰ ਤੁਹਾਨੂੰ 3 ਵਜੇ ਨੂੰ ਜਾਗ ਆਉਂਦੀ ਹੈ ਤਾਂ ਵੇਲਾ ਵਕਤ ਨਹੀਂ ਵਿਚਾਰਨਾ, ਬਸ ਉੱਠ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਿੰਨਾ ਵੀ ਹੋ ਸਕੇ ਓਨਾ ਹੀ ਜਪੋ। ਅਲਾਰਮ ਲਗਾ ਕੇ ਸੌਂ, ਅਲਾਰਮ ਦੀ ਸਹਾਇਤਾ ਦੇ ਨਾਲ ਉੱਠੋ ਜਾਂ ਕਿਸੇ ਨੂੰ ਕਹਿ ਕੇ ਉੱਠੋ। ਹਰ ਰੋਜ਼ ਰਾਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਲਾ ਕੇ ਸੌਂਇਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਸਾਧ ਸੰਗਤ ਜੀ, ਵੱਡੇ ਦਿਹਾੜਿਆਂ ਵਿੱਚ ਅਰਜ਼ੀਆਂ ਲਗਾਓ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਪ੍ਰਵਾਨ ਕਰਨਗੇ। ਇਹ ਵੱਡੇ ਦਿਹਾੜਿਆਂ ਵਿੱਚ ਦੁਨਿਆਵੀ ਮੰਗਾਂ ਨਹੀਂ ਮੰਗਣੀਆਂ ਚਾਹੀਦੀਆਂ। ਗੁਰੂ ਦੇ ਕੋਲੋਂ ਗੁਰੂ ਦਾ ਨਾਮ ਮੰਗਣਾ ਚਾਹੀਦਾ ਹੈ, ਭਜਨ ਬੰਦਗੀ ਮੰਗਣੀ ਚਾਹੀਦੀ ਹੈ, ਸੇਵਾ ਤੇ ਸਿਮਰਨ ਮੰਗਣਾ ਚਾਹੀਦਾ ਹੈ, ਕਿਉਂਕਿ ਇਹ ਦਾਤਾਂ ਜਿਸ ਨੂੰ ਮਿਲ ਗਈਆਂ ਤਾਂ ਸਭ ਕੁਝ ਮਿਲ ਗਿਆ ਸਮਝੋ। ਫਿਰ ਦੁਨਿਆਵੀ ਸੁੱਖ ਤੁਹਾਡੇ ਮਗਰ ਮਗਰ ਫਿਰਨਗੇ। ਸੇਵਾ ਸਿਮਰਨ ਦੀ ਦਾਤ ਮਿਲ ਜਾਵੇ, ਦੁਨਿਆਵੀ ਛੱਡੋ, ਦਰਗਾਹੀ ਸੁੱਖ ਮਗਰ ਮਗਰ ਤੁਰੇ ਫਿਰਨਗੇ। ਆਓ ਆਪਾਂ ਵੀ ਆਪਣੇ ਕਰਮਾਂ ਨੂੰ ਸਵਾਰੀਏ। ਇਹ ਵੱਡਾ ਦਿਹਾੜਾ ਜਿਵੇਂ ਆ ਰਿਹਾ ਹੈ, ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਕੋਸ਼ਿਸ਼ ਕਰੀਏ ਦਿਨ ਵਿੱਚ ਸਾਡਾ ਇੱਕ ਵੀ ਪਲ, ਇੱਕ ਵੀ ਛਿਨ ਵਿਰਥਾ ਨਾ ਜਾਵੇ। ਵਾਹਿਗੁਰੂ ਜੀ ਦਾ ਨਾਮ ਜਪੀਏ, ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਰਹੀਏ। ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਮੂਲ ਮੰਤਰ ਦਾ ਜਾਪ ਕਰੀਏ, ਪਰ ਅੰਮ੍ਰਿਤ ਵੇਲੇ ਦੀ ਹਾਜ਼ਰੀ ਜ਼ਰੂਰ ਲੱਗਣੀ ਚਾਹੀਦੀ ਹੈ।
ਜ਼ਰੂਰ ਉੱਠੋ। ਇਹ 4-5 ਦਿਨ ਤੁਸੀਂ ਔਖੇ ਸੌਖੇ ਅੰਮ੍ਰਿਤ ਵੇਲੇ ਜੇਕਰ ਉੱਠ ਗਏ ਤਾਂ ਸਮਝੋ ਅੰਮ੍ਰਿਤ ਵੇਲਾ ਤੁਹਾਨੂੰ ਮਿਲ ਜਾਵੇਗਾ। ਸੱਚੇ ਮਨ ਦੇ ਨਾਲ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠੋਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਨਿੱਤ ਦਾ ਅੰਮ੍ਰਿਤ ਵੇਲਾ ਮੰਗ ਕੇ ਸੌਣਾ ਹੈ ਤੇ ਪਰਮਾਤਮਾ ਜੀ ਨੇ ਤੁਹਾਡੇ ਤੇ ਕਿਰਪਾ ਕਰਦਿਆਂ ਦੇਰ ਨਹੀਂ ਲਾਉਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਆਪ ਜੀ ਨੂੰ ਆਪਣੇ ਸੋਹਣੇ ਸੋਹਣੇ ਚਰਨਾਂ ਦੇ ਨਾਲ ਲਾ ਲੈਣਗੇ, ਕਦੇ ਦੂਰ ਨਹੀਂ ਕਰਨਗੇ। ਇਹ 4 ਦਿਨ ਜਿਵੇਂ ਬਚੇ ਹਨ ਤਾਂ ਆਪਾਂ ਨੂੰ ਲਗਭਗ 1 ਮਹੀਨਾ ਹੋ ਗਿਆ ਹੈ ਗੁਰੂ ਚਰਨਾਂ ਵਿੱਚ ਬੇਨਤੀ ਕਰਦਿਆਂ ਨੂੰ। ਹੁਣ ਇਹ ਜਿਹੜੇ 3-4 ਦਿਨ ਬਚੇ ਹਨ, ਸ਼ੁਰੂਆਤ ਕਰ ਲਓ। ਕੱਲ੍ਹ ਤੋਂ ਹੀ ਅਲਾਰਮ ਲਗਾ ਕੇ ਸੌਂ ਜਾਓ, ਕਿਸੇ ਨੂੰ ਕਹਿ ਕੇ ਸੌਂ ਜਾਓ ਕਿ ਮੈਨੂੰ ਉਠਾ ਦਿਓ। ਸਭ ਤੋਂ ਵੱਡੀ ਗੱਲ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ੀ ਲਗਾ ਕੇ ਸੌਂਇਓ, ਫਿਰ ਤੁਹਾਨੂੰ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਿਲ ਜਾਵੇਗਾ। ਆਪ ਜੀ ਨੇ ਭਜਨ ਬੰਦਗੀ ਕਰਨੀ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠ ਜਾਣਾ ਹੈ। ਜਿਸ ਤਰ੍ਹਾਂ ਮਿੰਨਤਾਂ ਤਰਲੇ ਕਰਕੇ ਸੌਵੋਗੇ, ਪਰਮਾਤਮਾ ਅੱਗੇ ਰੋਜ਼ ਹੀ ਅਰਜ਼ੀ ਲਾ ਕੇ ਸੌਂਗੇ ਤਾਂ ਪਾਤਸ਼ਾਹ ਜੀ ਦਿਆਲੂ ਤੇ ਕਿਰਪਾਲੂ ਹਨ, ਆਪ ਹੀ ਉਠਾ ਦੇਣਗੇ। ਤੁਸੀਂ 3 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਜ਼ਰੂਰ ਉੱਠਣਾ ਹੈ, ਅਲਾਰਮ ਲਗਾ ਕੇ ਸੌਣਾ ਹੈ ਤਾਂ ਪਰਮਾਤਮਾ ਜੀ ਤੁਹਾਡੇ ਤੇ ਕਿਰਪਾ ਜ਼ਰੂਰ ਕਰ ਦੇਣਗੇ। ਆਪਣੇ ਅੰਮ੍ਰਿਤ ਵੇਲੇ ਦੇ ਪ੍ਰਤੀ, ਨਿਤਨੇਮ ਦੇ ਪ੍ਰਤੀ ਮਨ ਵਿੱਚ ਚਾਅ ਬਣਾਉਣਾ ਹੈ। ਵੇਖਿਓ ਫਿਰ ਪਰਮਾਤਮਾ ਕਿਵੇਂ ਕਿਰਪਾ ਕਰਦੇ ਹਨ। ਇਹਨਾਂ ਵੱਡੇ ਦਿਹਾੜਿਆਂ ਵਿੱਚ ਵੱਡੀ ਮੰਗ ਗੁਰੂ ਕੋਲੋਂ ਮੰਗੀਏ, ਇਹ ਵੱਡੀ ਦਾਤ ਗੁਰੂ ਕੋਲੋਂ ਪ੍ਰਾਪਤ ਕਰੀਏ। ਇਹ ਜਿਹੜੇ 2-4 ਦਿਨ ਰਹਿ ਗਏ ਹਨ, ਅੰਮ੍ਰਿਤ ਵੇਲੇ ਨੂੰ ਸੰਭਾਲ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਕਦੇ ਵੀ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਜਾਂਦੀ ਹੈ, ਉਹ ਤਾਂ ਮੰਗਣ ਵਾਲਿਆਂ ਦੇ ਵੀ ਵੰਡਣ ਵਾਲੇ ਬਣ ਜਾਂਦੇ ਹਨ। ਸਾਧ ਸੰਗਤ ਜੀ, ਖੁਸ਼ੀਆਂ ਤੇ ਬਰਕਤਾਂ ਦੇ ਖਜ਼ਾਨਿਆਂ ਦੀ ਚਾਬੀ ਉਸ ਜੀ ਨੂੰ ਮਿਲ ਜਾਵੇਗੀ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਜੀ ਦੀ ਕਿਰਪਾ ਨੂੰ ਹਾਸਲ ਕਰ ਲਵੇਗਾ। ਸੋ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਮੂਲ ਮੰਤਰ ਦਾ ਜਾਪ ਕਰਿਓ ਤਾਂ ਵੇਖਿਓ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਤੱਖ ਰੂਪ ਵਿੱਚ ਤੁਹਾਡੇ ਤੇ ਕਿਵੇਂ ਆਪਣੀ ਮਿਹਰ ਭਰੀ ਨਿਗਾਹ ਰੱਖ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।